ਪਿੰਡ ਭਿੱਖੀਵਿੰਡ ਵਿਖੇ ਧੰਨ ਧੰਨ ਬਾਬਾ ਬਾਲਕ ਨਾਥ ਜੀ ਦੇ ਮੰਦਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਾਗਰਣ ਕਰਾਇਆ ਜਾਂਦਾ ਹੈ ਅਤੇ ਇਸ ਸਾਲ ਵੀ ਬਾਬਾ ਬਾਲਕ ਨਾਥ ਜੀ ਦੇ ਮੰਦਰਾਂ ਦੇ ਵਿੱਚ ਜਾਗਰਣ ਕਰਾਇਆ ਗਿਆ, ਜਿਸ ਦੇ ਵਿੱਚ ਗੱਦੀ ਨਸ਼ੀਨ ਬਾਬਾ ਕਾਲੂ ਜੀ ਨੇ ਮਾਤਾ ਜੀ ਦੇ ਜੋਤ ਜਗਾ ਕੇ ਤੇ ਜਾਗਰਣ ਸ਼ੁਰੂ ਕਰਵਾਇਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਸੰਗਤਾਂ ਪਹੁੰਚੀਆਂ ਅਤੇ ਸ਼ਾਮ ਮੈਡੀਕਲ ਸਟੋਰ, ਹੈਪੀ ਜਵੈਲਰ ਤੇ ਸੰਗਤਾਂ ਵੱਲੋਂ ਭਾਰੀ ਇਕੱਠ ਸੀ ਅਤੇ ਸੰਗਤਾਂ ਨੇ ਬਾਬਾ ਜੀ ਦੇ ਦਰਬਾਰ ਤੇ ਮੱਥਾ ਟੇਕਿਆ ਅਤੇ ਮਾ ਜਾਗਰਣ ਦੇ ਵਿੱਚ ਹਾਜ਼ਰੀਆਂ ਲਵਾਈਆਂ। ਉੱਥੇ ਹੀ ਸੰਗਤਾਂ ਵੱਲੋਂ ਅਟੁੱਟ ਲੰਗਰ ਵੀ ਲਗਾਇਆ ਗਿਆ ਅਤੇ ਬਾਬਾ ਜੀ ਦੇ ਵੱਲੋਂ ਆਈ ਹੋਈ ਸੰਗਤ ਨੂੰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ ਅਤੇ ਜੀ ਆਇਆਂ ਕਿਹਾ ਅਤੇ ਜਾਗਰਣ ਪਾਰਟੀ ਵੱਲੋਂ ਮਾਤਾ ਜੀ ਦੀਆਂ ਭੇਟਾਂ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਅਤੇ ਆਓ ਬਾਬਾ ਜੀ ਕੋਲ ਲੈਂਦੇ ਹਾਂ ਪੂਰੀ ਜਾਣਕਾਰੀ।
ਵੰਸ਼ ਵੰਸ਼ ਢੋਲਕ ਮਾਸਟਰ ਆਵਾਜ਼ ਸੁਣਦੇ ਹੁੰਦੇ ਪੰਡਾਲ ਵਿੱਚ ਆ ਜਾਣਾ। ਔਰ ਜਿੰਨਾ ਦੂਧਾ ਧਾਰੀ ਪੌਣਾ ਹਾਰੀ, ਉਹਨਾਂ ਦੀ ਸੱਚੀ ਜੋਤ ਦਾ ਪ੍ਰਕਾਸ਼ ਹੋਇਆ ਔਰ ਜੋਤ ਆਸਣਾ ਤੇ ਕਾਲੂ ਸ਼ਾਹ ਜੀ, ਗੱਦੀ ਨਸ਼ੀਨ ਬਾਬਾ ਕਾਲੂ ਸ਼ਾਹ ਜੀ, ਬਾਬਾ ਦੂਧਾ ਧਾਰੀ ਪੌਣਾ ਹਰੀ, ਉਹਨਾਂ ਦੇ ਦਰਬਾਰ ਦੇ ਸੇਵਾਦਾਰ ਬਾਬਾ ਕਾਲੂ ਸ਼ਾਹ ਜੀ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਚੜ੍ਹਦੀ ਕਲਾ ਕਰਨ। ਜੋ ਬੋਲੇ ਨਿਰਭੈ ਬੋਲ ਸੱਚੇ ਦਰਬਾਰ ਕੀ ਜੈ। ਅਜੇ ਨਾਰਲੀ ਸੋ ਕੀ ਜੈ। ਜੈਕਾਰਾ ਦੂਧਾ ਧਾਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਸ਼੍ਰੀ ਗਣੇਸ਼ ਮਹਾਰਾਜ ਜੀ ਦਾ, ਬੋਲ ਸੱਚੇ ਮਾਤਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਸ਼੍ਰੀ ਵਿਸ਼ਨੂੰ ਭਗਵਾਨ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਲਕਸ਼ਮੀ ਮਾਤਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਸਰਸਵਤੀ ਮਾਤਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਅੱਜ ਤ੍ਰਿਤੀਏ ਸਿਮਰਾ ਸ਼ਾਰਦਾ ਮਾਂ, ਤੇ ਮੇਰੇ ਕੰਠ ਕਰੋ ਜੋਤ ਜਗਾ ਕੇ ਧੂਪ ਦਿਖਾ ਕੇ, ਜੋਤ ਜਗਾ ਕੇ ਧੂਪ ਦਿਖਾ ਕੇ, ਰਾਣੀ ਤੇਰੇ ਬੱਚਿਆਂ ਨੇ ਤੇਰਾ
ਆਦ ਗਣੇਸ਼ ਮਨਾਇਆ ਮਹਾਰਾਣੀ ਤੇਰੇ ਬੱਚਿਆਂ ਨੇ ਤੇਰਾ।
ਆਦ ਗਣੇਸ਼ ਮਨਾਇਆ ਮਾਤਾ ਜੀ ਤੇਰੇ ਭਗਤਾਂ ਨੇ। ਚੰਦਨ ਚੌਕੀ ਦਾ ਮਾਈ ਗੌਰਾ, ਚੰਦਨ ਚੌਕੀ ਦਾ ਮਾਈ ਗੌਰਾ,
ਚੰਦਨ ਚੌਕੀ ਦਾ ਮਾਈ ਗੌਰਾ, ਚੰਦਨ ਚੌਕੀ ਦਾ ਮਾਈ ਗੌਰਾ,
ਚੰਦਨ ਚੌਕੀ ਦਾ ਮਾਈ ਗੌਰਾ, ਚੰਦਨ ਚੌਕੀ ਦਾ ਮਾਈ ਗੌਰਾ,
ਚੰਦਨ ਚੌਕੀ ਦਾ ਮਾਈ ਗੌਰਾ, ਚੰਦਨ ਚੌਕੀ ਦਾ ਮਾਈ
ਬਹਿ ਇਸ਼ਨਾਨ ਰਚਾਇਆ ਮਾਤਾ ਜੀ ਤੇਰੇ ਬੱਚਿਆਂ ਨੇ ਤੇਰਾ। ਤਨ ਤੋਂ ਮੈਲ ਉਤਾਰ ਮਾਈ ਗੌਰਾ, ਤਨ ਤੋਂ ਮੈਲ ਉਤਾਰ ਮਾਈ ਗੌਰਾ,
ਤਨ ਤੋਂ ਮਹਿਲ ਉਤਾਰ ਮਾਈ ਗੌਰਾ, ਤਨ ਤੋਂ ਮਹਿਲ ਉਤਾਰ ਮਾਈ ਗੌਰਾ,
ਤਨ ਤੋਂ ਮੈਲ ਉਤਾਰ ਮਾਈ ਗੌਰਾ, ਤਨ ਤੋਂ ਮੈਲ ਉਤਾਰ ਮਾਈ ਗੌਰਾ,
ਤਨ ਤੋਂ ਮਹਿਲ ਉਤਾਰ ਮਾਈ ਗੌਰਾ, ਤਨ ਤੋਂ ਮਹਿਲ ਉਤਾਰ ਮਾਈ ਗੌਰਾ।
ਪੁਤਲਾ ਇੱਕ ਬਣਾਇਆ ਮਾਤਾ ਜੀ ਤੇਰੇ ਭਗਤਾਂ ਨੇ ਤੇਰਾ ਆਦ ਗਣੇਸ਼ ਮਨਾਇਆ ਮਹਾਰਾਣੀ ਤੇਰੇ ਬੱਚਿਆਂ ਨੇ ਤੇਰਾ ਆਦ ਗਣੇਸ਼ ਮਨਾਇਆ ਮਹਾਰਾਣੀ ਤੇਰੇ ਭਗਤਾਂ ਨੇ।
ਕੀਰਤਨ ਭੀੜ ਬਣੀ ਸ਼ਿਵਰਾਣੀ, ਕੀਰਤਨ ਭੀੜ ਬਣੀ ਸ਼ਿਵਰਾਣੀ।
ਕੀਰਤਨ ਭੀੜ ਬਣੀ ਸ਼ਿਵਰਾਣੀ।
ਇਹ ਜਿਹੜਾ ਜਾਗਰਣ ਕਰਾਇਆ ਜਾ ਰਿਹਾ ਕਿ ਖੁਸ਼ੀ ਕਰਾਇਆ ਜਾ ਰਿਹਾ, ਕਿਹੜੀ ਜਗ੍ਹਾ ਕਰਾਇਆ ਜਾ ਰਿਹਾ?
ਇਹ ਜੀ ਪਿੰਡ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ, ਔਰ ਹਰ ਸਾਲ ਹੀ ਬਾਬਾ ਜੀ ਦਾ ਜਾਗਰਣ ਦੀਵਾਲੀ ਤੋਂ ਦੋ ਦਿਨ ਪਹਿਲਾਂ ਔਰ ਮਾਰਚ ਦੀ ਇੱਕੀ ਤਰੀਕ ਨੂੰ ਜਾਗਰਣ ਹੁੰਦਾ ਬਾਬਾ ਜੀ ਦਾ। ਇਹ ਹਰ ਸਾਲ ਹੀ ਤੇ ਬਾਬਾ ਜੀ ਦਾ ਜਾਗਰਣ ਹੁੰਦਾ ਜੀ। ਇਹ ਜੱਦੀ ਪੁਸ਼ਤੀ ਚੱਲਦਾ ਆ ਰਿਹਾ ਇਸ ਤਰ੍ਹਾਂ ਹੀ। ਬਾਬਾ ਜੀ ਦੇ ਘਰ ਵਿੱਚ ਰੌਣਕਾਂ ਲੱਗੀਆਂ, ਸੰਗਤਾਂ ਆਈਆਂ, ਸੰਗਤਾਂ ਦੇ ਸਹਿਯੋਗ ਨਾਲ ਸਭ ਕੁਝ ਹੋ ਰਿਹਾ ਹੈ ਔਰ ਹਰ ਸਾਲ ਇਸ ਤਰ੍ਹਾਂ ਹੀ ਬਾਬਾ ਜੀ ਖੁਸ਼ੀਆਂ ਬਖਸ਼ਦੇ ਰਹਿਣ। ਜੈਕਾਰਾ ਪੌਣਾ ਹਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹਾਂਜੀ।
ਇਹ ਦਰਬਾਰ ਬਾਬਾ ਬਾਲਕ ਨਾਥ ਜੀ ਭਿੱਖੀਵਿੰਡ ਵਿਖੇ ਬਾਬਾ ਦਰਸ਼ਨ ਲਾਲ ਜੀ ਦੀ ਕਿਰਪਾ ਨਾਲ ਔਰ ਬਾਬਾ ਜਗਤ ਰਾਮ ਜੀ ਦੀ ਕਿਰਪਾ ਨਾਲ ਹਰ ਸਾਲ ਦੀਵਾਲੀ ਤੋਂ ਦੋ ਦਿਨ ਪਹਿਲਾਂ ਜਾਗਰਣ ਕਰਵਾਇਆ ਜਾਂਦਾ ਹੈ ਔਰ ਇਸ ਤਰ੍ਹਾਂ ਹੀ ਸਾਡੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਸਭ ਜਾਗਰਣ ਹੁੰਦੇ ਆ, ਲੰਗਰ ਭੰਡਾਰੇ ਚੱਲਦੇ ਆ। ਬੜਾ ਪਿਆਰ ਮਿਲਦਾ ਸੰਗਤਾਂ ਤੋਂ ਵੀ ਔਰ ਬਾਬਾ ਜੀ ਇਸ ਤਰ੍ਹਾਂ ਹੀ ਪਿਆਰ ਬਣਾਈ ਰੱਖਣ। ਜੈਕਾਰਾ ਪਾਉਣਾ ਹਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਔਰ ਦੀਵਾਲੀ ਤੇ ਸਭ ਸੰਗਤਾਂ ਨੂੰ, ਪਿੰਡ ਨਿਵਾਸੀਆਂ ਨੂੰ, ਜੋ ਕੋਈ ਵੀ ਕਿਤੇ ਵੀ ਬੈਠਾ ਹੈ, ਉਸ ਭਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਦੀਵਾਲੀ ਦੀਆਂ ਔਰ ਬਾਬਾ ਜੀ ਹਰ ਘਰ ਵਿੱਚ ਖੁਸ਼ੀਆਂ ਬਖਸ਼ਣ ਔਰ ਹਰ ਕਿਸੇ ਤੇ ਮਿਹਰ ਦਾ ਹੱਥ ਰੱਖਣ। ਜੈਕਾਰਾ ਪਾਉਣਾ ਹਰੀ ਜੀ ਦਾ। ਬੋਲ
ਸਾਚੇ ਦਰਬਾਰ ਕੀ ਜੈ।